ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਜਿਹੜਾ ਅੱਜ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਜਾ, ਇਹਦੇ ਬਾਰੇ ਤੁਸੀਂ ਜਨਤਾ ਨੂੰ ਕੀ ਅਪੀਲ ਕਰੋਗੇ?
ਇੰਟਰਨੈਸ਼ਨਲ ਵੂਮਨਸ ਡੇ ਦੇਖੋ, ਸਾਡੀ ਕੌਂਸਲ ਵੱਲੋਂ ਮਨਾਇਆ ਜਾ ਰਿਹਾ, ਤਾਂ ਅਸੀਂ ਇਹਨੂੰ ਇਸ ਕਰਕੇ ਅੱਗੇ ਲੈ ਕੇ ਆ ਰਹੇ ਹਾਂ ਵੀ ਅੱਜ ਕੱਲ੍ਹ ਜਿਹੜੀਆਂ ਔਰਤਾਂ ਨੇ ਜਾਂ ਵੂਮਨਸ ਨੇ, ਉਹ ਕਿਸੇ ਗੱਲੋਂ ਵੀ ਘੱਟ ਨਹੀਂ ਹਨ, ਬਹੁਤ ਅੱਗੇ ਜਾ ਸਕਦੀਆਂ ਨੇ ਕਿਸੇ ਗੱਲੋਂ। ਮੈਂ ਤਾਂ ਇਹ ਗੱਲ ਤੇ ਨਾਲ ਸਹਿਮਤ ਹਾਂ ਕਿਉਂਕਿ ਮੇਰੇ ਕੋਲ ਦੋ ਡਾਟਰਸ ਨੇ। ਮੈਂ ਚਾਹੁੰਦਾ ਵੀ ਇੱਕ ਦਿਨ ਦੁਨੀਆ ਉਹਨਾਂ ਨੂੰ ਸਲੂਟ ਕਰੇ ਤੇ ਇਸ ਉਪਰਾਲੇ ਦੇ ਨਾਲ ਮੈਂ ਵੱਧ ਚੜ੍ਹ ਕੇ ਉਹਨਾਂ ਡਾਟਰਸ ਨੂੰ ਪ੍ਰਮੋਟ ਕਰਨ ਦੀ ਉਹ ਕਰ ਰਿਹਾ ਵੀ Women's Day is very great day.
ਕਿਤੇ ਨਾ ਕਿਤੇ ਆਪਾਂ ਜੇ ਗੱਲਬਾਤ ਕਰੀਏ, ਇੱਕ ਲੁਧਿਆਣੇ ਇੱਕ ਬੜਾ ਬਿਜ਼ਨਸਮੈਨ ਹੈਗਾ, 4 ਕਰੋੜ ਰੁਪਏ ਕਹਿੰਦਾ ਬੇਟੀ ਦੇ ਵਿਆਹ ਤੇ ਲਾਇਆ, ਕੋਈ ਇਹੋ ਜਿਹੀ ਅਫਵਾਹ ਨਹੀਂ ਉਹਦੀ ਬੇਟੀ ਵੱਲੋਂ ਜੋ ਕੀਤਾ ਉਹ ਗਲਤ ਕੀਤਾ ਗਿਆ?
ਦੇਖੋ, ਇਹ ਆਪੋ ਆਪੇ ਇਹਦੇ ਲਈ ਆਪਾਂ ਕਿਸੇ ਦੇ ਪਰਸਨਲ ਲਈ ਕੁਝ ਨਹੀਂ ਕਹਿ ਸਕਦੇ, ਇਹ ਅਗਲੇ ਦੀ ਆਪੋ ਆਪਣੀ ਥਿੰਕਿੰਗ ਆ। ਬਟ ਕੋਈ ਦਹੇਜ ਦੂਜ ਇਸ ਚੀਜ਼ ਦੇ ਮੈਂ ਟੋਟਲੀ ਖਿਲਾਫ ਹਾਂ, ਕਿਉਂਕਿ ਬੇਟੀ ਨੂੰ ਇੱਕ ਆਪਣੇ ਆਪ ਹੀ ਇੰਨਾ ਉੱਪਰਲੇ ਲੈਵਲ ਤੇ ਉਸ ਨੂੰ ਪਹੁੰਚਾ ਦੇਣਾ ਚਾਹੀਦਾ, ਯਾਨੀ ਕਿ ਪਬਲਿਕ ਦੀ ਹੈਲਪ ਦੇ ਨਾਲ ਵੀ ਬੇਟੀ ਨੂੰ ਦੁਨੀਆ ਸਲੂਟ ਕਰੇ।
ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਨਾਲ ਵਗ ਰਿਹਾ, ਇਹਦੇ ਬਾਰੇ ਤੁਸੀਂ ਕੀ ਵਿਚਾਰ ਦੋ?
ਇਹ ਤਾਂ ਜੀ ਇਹਦੇ ਬਾਰੇ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਇੰਨਾ ਜ਼ਿਆਦਾ ਨਸ਼ਾ ਫੈਲ ਚੁੱਕਿਆ ਹੈ ਵੀ ਇਹਦੇ ਲਈ ਦਿਨ ਦੁੱਗਣੀ, ਯਾਨੀ ਕਿ ਹਰ ਰੋਜ਼ ਕੋਈ ਨਾ ਕੋਈ ਉਪਰਾਲੇ, ਛੋਟੇ ਛੋਟੇ ਉਪਰਾਲੇ ਕੀਤੇ ਜਾਣ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਅੱਗੇ ਕੋਈ ਸੇਧ ਮਿਲੇਗੀ। ਨਹੀਂ, ਇਹ ਤਾਂ ਨਸ਼ਿਆਂ ਦਾ ਤਾਂ ਇੱਕ ਖੂਹ ਵਗ ਪਿਆ ਜਿਹਦੇ ਵਿੱਚ ਸਾਰਾ ਯੂਥ ਹੈ ਉਹ ਗਰਕ ਹੁੰਦਾ ਜਾ ਰਿਹਾ।
ਜਿਵੇਂ ਕਿ ਛੋਟੇ ਛੋਟੇ ਘਰਾਂ ਤੇ ਬੁਲਡੋਜ਼ਰ ਚੱਲ ਤੇ ਵੱਡੇ ਮਗਰਮੱਛ ਨੂੰ ਤੱਕ ਕਹਿਤਾ ਸਰ।
ਇਹ ਦੇਖੋ, ਸਰਕਾਰ ਨੂੰ ਵੱਧੋ ਵੱਧ ਉਪਰਾਲੇ ਕਰਨੇ ਚਾਹੀਦੇ ਨੇ। ਮੈਂ ਕਹਿੰਦਾ ਵੀ ਇਸ ਦੇ ਵਿੱਚ ਯਾਨੀ ਕਿ ਫੈਲਾਉਣ ਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਵੀ ਫੇਲੀਅਰ ਹੋ ਰਹੀ ਹੈ, ਯਾਨੀ ਕਿ ਵੀ ਫੈਲਣਾ ਨਹੀਂ ਚਾਹੀਦਾ ਹੈਗਾ ਇਹ ਆਪਣਾ ਜੋ ਵੀ ਨਸ਼ਿਆਂ ਦਾ ਜਿਹੜਾ ਇਹਨੂੰ ਕੰਟਰੋਲ ਕੀਤਾ ਜਾ ਸਕੇ, ਜੋ ਵੀ ਹੈ ਵੀ ਇਹਨੂੰ ਕਿਸੇ ਤਰੀਕੇ ਕੋਈ ਸਾਰੇ ਸੂਝਵਾਨ ਜੋ ਸੀਨੀਅਰਸ ਨੇ ਉਹ ਕੋਈ ਨਾ ਕੋਈ ਇੱਦਾਂ ਦਾ ਉਪਰਾਲਾ ਕਰਨ ਵੀ ਨਸ਼ਿਆਂ ਤੇ ਟੋਟਲੀ ਕੰਟਰੋਲ ਕੀਤਾ ਜਾਵੇ, ਅੱਗੇ ਨਾ ਜਾਵੇ। Thank you sir, thank you.
Women's ਡੇ ਦੇ ਦਿਨ ਮੈਂ ਜਿਹੜੀ Human Rights Council of India ਹੈ, ਉਹਦਾ ਧੰਨਵਾਦ ਕਰਦੀ ਹਾਂ ਤੇ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਕੁੜੀਆਂ ਨੂੰ ਕਿਸੇ ਤੋਂ ਘੱਟ ਨਾ ਸਮਝੋ, ਬੇਟੀ ਪੜ੍ਹਾਓ, ਬੇਟੀ ਬਚਾਓ ਤੇ ਨਾਲ ਮੁੰਡਿਆਂ ਨੂੰ ਵੀ ਪੜ੍ਹਾਓ ਤੇ ਮੁੰਡਿਆਂ ਨੂੰ ਵੀ ਬਚਾਓ। Thank you.
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਅੱਜ ਵੂਮਨ ਇੰਟਰਨੈਸ਼ਨਲ ਡੇ ਮਨਾਇਆ ਜਾ ਰਿਹਾ ਤੇ ਪਰਤਾ ਕੀ ਹੈ?
ਇਹ ਦਾ Human Right Council of India ਦੇ ਵੱਲੋਂ ਅੱਜ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਗਿਆ ਔਰ ਮੈਂ ਦੱਸ ਦੇਵਾਂ ਕਿ ਇਹ ਇੱਕ ਦਿਨ ਨਹੀਂ ਹੈਗਾ, ਇਹ ਤਾਂ ਐਵਰੀ ਡੇ ਵੂਮਨ ਡੇ ਹੈਗਾ। ਔਰ ਅੱਜ ਜਿਹੜੀ ਦਾ Human Right Council of India ਦੀ ਟੀਮਾਂ ਇਕੱਠੀਆਂ ਹੋਈਆਂ ਨੇ, ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਲਤ ਕੰਮਾਂ ਨੂੰ ਬੜ੍ਹਾਵਾ ਦਿਆ ਜਾ ਰਿਹਾ ਤੇ ਉਹਨੂੰ ਨਕੇਲ ਪਾਉਣ ਦੇ ਲਈ ਅੱਜ ਜਿਹੜਾ Human Right Council of India ਇੱਕ ਸਾਹਮਣੇ ਉੱਭਰ ਕੇ ਆਏ ਨੇ ਕਿ ਹਰੇਕ ਦੀ ਮਦਦ ਜਿਹੜੀ ਹੈਗੀ ਆ, ਉਹ ਬਿਨਾਂ ਰਿਸ਼ਵਤ ਤੋਂ, ਬਿਨਾਂ ਕਿਸੇ ਚੋਰੀ ਠੱਗੀ ਤੋਂ ਕੀਤੀ ਜਾਵੇ ਤੇ ਪੂਰੇ ਜਿਹੜੇ ਇਲਾਕੇ ਨੇ ਤਪਾਏ ਹੋਏ ਨੇ, ਕਈ ਨਸ਼ਿਆਂ ਨੇ, ਕਈ ਬਰਬਾਦੀ ਨੇ ਜਾਂ ਕਾਸੇ ਨੇ, ਉਹਨਾਂ ਨੂੰ ਅਸੀਂ ਸਾਰੇ ਜਣੇ Human Right Council of India ਦੇ ਦੁਆਰਾ ਏਜੰਡੇ ਦੇ ਨੀਚੇ ਉਹਨੂੰ ਲੈ ਕੇ ਆਈਏ ਤੇ ਉਹਨਾਂ ਨੂੰ ਨਿਪਟਾਰਾ ਦਵਾਈਏ ਤੇ ਉਹਨਾਂ ਨੂੰ ਸ਼ਾਂਤੀਆਂ ਦਵਾਈਏ।
ਕਿਤੇ ਨਾ ਕਿਤੇ ਆਪਾਂ ਜੇ ਗੱਲਬਾਤ ਕਰੀਏ, ਬੇਟੀ ਪੜ੍ਹਾਓ ਤੇ ਬੇਟੀ ਪੜ੍ਹਾਓ ਜੋ ਨਾਰਾ, ਉਹ ਤਾਂ ਖੋਖਲਾ ਹੀ ਰਹਿ ਗਿਆ।
ਨਹੀਂ, ਦੇਖੋ, ਖੋਖਲਾ ਨਹੀਂ ਹੈਗਾ।
ਜਿਹੜੇ ਲੋਕ ਅੱਜ ਦੇਖੋ, ਤੁਸੀਂ ਮੈਨੂੰ ਇੱਕ ਐਦਾਂ ਦਾ ਕੰਮ ਦੱਸ ਦਿਓ ਜਿਹੜਾ ਨਾਰੀ ਤੋਂ ਬਿਨਾਂ ਹੁੰਦਾ ਹੋਵੇ। ਘਰ ਦੇ ਵਿੱਚ ਨਹਾਉਣ ਤੋਂ ਲੈ ਕੇ ਖਾਣ ਤੱਕ ਸਾਰੇ ਕੰਮ ਜਦੋਂ ਨਾਰੀ ਨੇ ਕਰਨੇ ਨੇ, ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਨਾਰੀ ਦੀ ਅਕਲੀ ਹੋਈ ਹੈ, ਕੋਈ ਬੇਗਾਨੀ ਨਹੀਂ ਹੈ, ਉਹ ਸਾਡੇ ਲਈ ਬਣਾਈ ਆ ਪਰਮੇਸ਼ਵਰ ਨੇ। ਜੇ ਸਾਡੇ ਲਈ ਬਣਾਈ ਆ ਤਾਂ ਫਿਰ ਉਹਨੂੰ ਮਾਨ ਤੇ ਸਨਮਾਨ ਸਾਡਾ ਦੇਣਾ ਬਣਦਾ ਹੈ ਜੀ।
ਤੁਸੀਂ ਲਾਸਟ ਵਿੱਚ ਆਉਣ ਵਾਲੀ ਸੰਗਤਾਂ ਨੂੰ ਕੀ ਸਪੀਚ ਦਿਓਗੇ?
ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਜੋ ਵੀ ਤੁਹਾਡੇ ਘਰ ਦੇ ਵਿੱਚ ਬੇਟੀਆਂ ਨੇ, ਉਹਨਾਂ ਨੂੰ ਅੱਛਾ ਪੜ੍ਹਾਓ ਤੇ ਅੱਛਾ ਲਿਖਾਓ। ਅੱਜ ਕੱਲ੍ਹ ਬੇਟੀਆਂ ਬੇਟਿਆਂ ਤੋਂ ਘੱਟ ਨਹੀਂ ਆ, ਪਰ ਮੈਂ ਬੇਟਿਆਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਬੇਟਿਆਂ ਦਾ ਵੀ ਕੋਈ ਘੱਟ ਸਨਮਾਨ ਨਹੀਂ ਹੈ, ਕਿਉਂਕਿ ਘਰ ਦੇ ਖਰਚੇ ਜਿਹੜੇ ਮੇਨਟੇਨ ਕਰਨੇ ਹੁੰਦੇ ਨੇ, ਉਹ ਬੇਟਿਆਂ ਨੇ ਹੀ ਕਰਨੇ ਹੁੰਦੇ ਨੇ। ਘਰ ਨੂੰ ਸੰਭਾਲਣਾ ਜਿਹੜਾ ਹੁੰਦਾ, ਉਹ ਲੇਡੀਜ਼ ਨੇ ਹੁੰਦਾ। ਸੋ ਦੋਨਾਂ ਦੀ ਜਿਹੜੀ ਜੀਵਨ ਲਾਈਫ ਦੇ ਵਿੱਚ ਬਣੀ ਹੋਈ ਹੈ, ਇਹ ਦੋਨਾਂ ਦੀ ਰਾਮਲੀਲਾ ਇਕੱਠੀ ਚੱਲਦੀ ਹੈ ਜੀ।